ਭਾਈ ਕੀ ਨਾ ਆਪਣਾ ਮਰਾ ਭਾਈ लवली ਜਾਨ ਨੂੰ ਰੋਜ਼ ਦੀ ਰੋਜ਼ ਲੈਂਦੇ ਰੋਈਦਾ ਰੋਈ ਲਈਦਾ ਜੀ ਜਿੱਦਾਂ ਦੋ ਦਿਨ ਤੋਂ ਬਾਰਿਸ਼ ਹੋ ਰਹੀ ਹੈ ਕੱਲ ਸਾਰਾ ਦਿਨ ਬਾਰਿਸ਼ ਰਹੀ ਹੈ ਤੇ ਅੱਜ ਵੀ ਬਾਰਿਸ਼ ਹੋ ਰਹੀ ਹੈ ਤੇ ਕੀ ਮੋੜ ਰਿਹਾ 몰 ਭਾਈ ਤੁਹਾਡੇ ਸਾਹਮਣੇ ਹੀ ਆ ਬਾਰਿਸ਼ ਕੱਲ ਵੀ ਇਹੀ ਹਾਲ ਹੈ ਅੱਜ ਵੀ ਇਹੀ ਹਾਲ ਹੈ ਤੇ ਕੱਲ ਵੀ ਜਿਹੜੇ ਲੈ ਗਏ ਆਏ ਨੇ ਸਾਰਿਆਂ ਨੇ ਪੈਸੇ ਸੋਦੇ ਦੇ ਕਹਨ ਨੂੰ ਪੈਸੇ ਘੜੇ ਘੜੇ ਨੇ ਤੇ ਅੱਜ ਤੇ ਉਹਨਾਂ ਨੇ ਮੂੰਹ ਨਹੀਂ ਕੀਤਾਗਾ ਅਹੀਂ ਕੱਲ ਨਹੀਂ ਲਿਆਂਦਾ ਤੇ ਅੱਜ ਲੈ ਕੇ ਆਏ ਚਲੋ ਫਰਕ ਪੈ ਜਾਏਗਾ ਮਤਲਬ ਅੱਜ ਵੀ ਉਹੀ ਹਾਲ ਬੰਨਿਆ ਹੈ ਤਾਂ ਕਿ ਉਹੀ ਹਿਸਾਬ ਦਾ ਵਾ ਬਾਕੀ ਹੁਣ ਅੱਗੇ ਦਾ ਪਤਾ ਕੋਈ ਨਹੀਂ ਰੂਟ ਖਰਾਬ ਹੁੰਦਾ ਬਾਰਿਸ਼ ਕਰਾਂ ਬੜੀ ਖਰਾਬ ਹੋਣਾ ਹੀ ਹੋਣਾ ਇਹ ਰੂਟ ਹੈਗਾ ਇੱਕ ਦਿਨ ਹੀ ਕੱਢਦਾ ਸਾਡੇ ਕੋਲ ਤੇ ਅਸੀਂ ਦੂਜੇ ਦਿਨ ਤਾਂ ਅਸੀਂ ਨਵਾਂ ਲੈਣਾ ਹੁੰਦਾ ਪਰਿਸ਼ ਚੈਨ ਕੀ ਹੁੰਦਾ ਦਾ ਗਲ ਜਾਂਦਾ ਗਲ ਜਾਂਦਾ ਜੀ ਇਹਨੂੰ ਵੇਚਣਾ ਪੈਂਦਾ ਸਾਨੂੰ ਜੋ ਭਾਅ ਨਹੀਂ ਵੀ ਆਇਆ ਤਾਂ ਵੀ ਉਸ ਭਾਅ ਵਿੱਚ ਨਾ ਪੈਂਦਾ ਕੱਲ੍ਹ ਆਂਦਾ ਸੀ ਤੁਸੀਂ ਨਹੀਂ ਕੱਲ੍ਹ ਇਹ ਹੀ ਇਸੇ ਕੱਜ ਨੇ ਆਂਦਾ ਪਰਸੋਂ ਹਾਲ ਮਾੜਾ ਸੀ ਪਰਸੋਂ ਵੀ ਸਗੋਂ ਪੈਸੇ ਘੜੇ ਆ ਤੇ ਕੱਲ ਵੀ ਇਸੇ ਕੱਜ ਨਹੀਂ ਲਿਆਂਦਾ ਅੱਜ ਫਿਰ ਗਏ ਆ ਅੱਜ ਮੈਂ ਵੇਖਿਆ ਅੱਜ ਵੀ ਇੱਥੇ ਉਹ ਹੀ ਸਭ ਕਾਵਾ ਕੇ ਬਾਸ਼ ਕਰਕੇ ਕਮ ਖਰਾਬ ਹੀ ਲੱਗਣਿਆ ਹੈ ਲੱਗਣਦੇ ਮਤਲਬ ਰੋਜ਼ ਹੀ ਰੋਜ਼ ਮੰਡੀ ਚ ਆਉਂਦਾ ਰੋਜ਼ ਤੇ ਰੋਜ਼ ਜਿਹਨਾਂ ਨੇ ਲੈਂਦਾ ਉਹਨਾਂ ਨੂੰ ਕੱਲ ਬਹੁਤ ਘਾਟਾ ਪਿਆ ਹਾਂਜੀ ਘਾਟਾ ਪਿਆ ਸਾਰਾ ਖਰਾਬ ਹੋਇਆ ਸਾਰਾ ਖਰਾਬ ਹੋਇਆ ਖਰਾਬ ਕਰਕੇ ਫਿਰ ਸਸਤਾ ਵੇਚਣਾ ਪੈਣਾ ਲਗੇ ਭਾਵੇਂ ਘੱਟ ਵੇਚਣਾ ਪੈਣਾ ਤੇ ਫਿਰ ਉਹ ਨੁਕਸਾਨ ਹੀ ਠੀਕ ਕਰਨਾ ਤੇ ਜਿੱਦਾਂ ਕੱਲ ਦਾ ਮਤਲਬ ਬੱਦਲ ਹੋਇਆ ਸੀ ਤੇ ਤੁਸੀਂ ਅੱਜ ਮੰਡੀ ਚੋਂ ਘੱਟ ਲੈਂਦਾ ਫਰੂਟ ਹਾਂਜੀ ਨਹੀਂ ਲੈਂਦਾ ਨਹੀਂ ਪਹਿਲਾਂ ਲੈਂਦਾ ਤੇ ਅਸੀਂ ਉਨਾਂ ਹੀ ਆ ਪਏ ਹਾਂ ਏ ਹੈ ਕਿ ਜਿਨ੍ਹਾਂ ਨੇ ਕੱਲ ਲਿਆਂਦਾ ਨਾ ਉਹ ਅੱਜ ਉਹਨਾਂ ਦੇ ਕਿਸੇ ਨੇ ਵੀ ਨਹੀਂ ਲਿਆਂਦਾ ਗਾ ਜੇ ਤੇ ਅੱਜ ਵੀ ਗਾਹ ਨਹੀਂ ਹੋਣਾ ਜਿੱਦਾਂ ਬਾਰਿਸ਼ ਆਏ ਲੱਗਨ ਤੇ ਕੋਈ ਹਸਾਗਤਾ ਉਹ ਨਹੀਂ ਲੱਗਨਿਆ ਹਜੇ ਵੀ ਉਹ ਹਸਾਗਤਾ ਲੱਗਨਿਆ ਅੱਜ ਵੀ ਲੱਗਦਾ ਸੀ ਕਟਾ ਹੀ ਪੈ ਜਾ ਹਾਏ ਵੀ ਹਾਏ ਲੱਗਨ ਕੁਛ ਨਹੀਂ ਗਿਆ ਸਾ ਦੇ ਗਾਹ ਦੇ ਤੇ ਪੰਡਾ ਚੱਲੇਗਾ ਤੇ ਠੀਕ ਆ ਬਾਸ਼ੜ ਜੇ ਤੇ ਸ਼ਾਇਦ ਕਿਤੇ ਕੱਲ ਬਾਂਝੇ ਨਹੀਂ ਤੇ ਫਿਰ ਮਲ ਉਮੀਦ ਤੇ ਬੈਠੇ ਹੋ ਰਹੇ ਆ ਹਾਸੇ ਗਈ ਹੈ ਜੀ ਕੀ ਕਰਨਾ ਹੈ ਇਹ ਸਾਰਾ ਫਰੂਟ ਕਟਾ ਆ ਜਾਂ ਮਨੋ ਕਟਾ ਆ ਇਹ ਸਾਰਾ ਨਾ ਘਟਾ ਆ ਪਿਛੋਂ ਮਲ ਫਸਲ ਗਿਆ ਮਨੋ ਕਟਰੀ ਬਾਸ਼ ਕਰਕੇ ਖਰਾਬ ਹੋਇਆ ਮਹਿੰਗਾ ਵੀ ਵੇਚ ਰਿਹਾ ਮਹਿੰਗਾ ਉਹ ਸਿਰਕੇ ਮਹਿੰਗਾ ਵੀ ਕੰਡ ਰਿਹਾ ਕੱਲੇ ਇਹ 150 ਵੇਚ ਗਏ ਪਰਸੋਂ 400 ਕਿਲੋ ਵੇਚ ਕੇ ਗਏ ਆ ਅੱਜ 200 ਰੁਪਏ ਕਿਲੋ ਦੇ ਅੱਜ 200 ਰੁਪਏ ਕਿਲੋ ਵੇਚਣਾ ਪੈਣਾ ਉਹ ਵੀ ਕੋਈ ਪਤਾ ਨਹੀਂ ਕਿ ਕੀ ਬਣਨਾ ਜੇ ਸਾਡੇ ਆਪਣੇ ਪੈਸੇ ਘਟ ਜਣੇ ਹੈਗੇ ਆ ਮਤਲਬ ਗਾਗ ਖਾਏਗਾ ਤਾਂ ਹੀ ਵੇਚ ਗਾਗ ਦੇ ਡਿਪੈਂਡ ਕਰਦਾ ਜੀ ਗਾਗ ਲੱਗੇਗਾ ਤੇ ਵੇchnਾ ਜੇ ਨਹੀਂ ਲੱਗੇਗਾ ਗਾਗ ਤਾਂ ਫਿਰ ਕਿਦੋਂ ਕੀ ਕਰਨਾ ਵੇਚਣਾ ਪੈਂਦਾ ਸਾਨੂੰ ਘਟਵਾ ਦੇ ਕਰਕੇ